ਆਓ ਜੀ, ਜੀ ਆਇਆਂ ਨੂੰ। ਬੁਰਜ਼ ਹਮੀਰੇ ਕੀ ਕੀ ਕੰਮ ਨਿਬੜ ਗਿਆ। ਗੇਟ ਹੋ ਗਏ ਕੋਲੇ ਤਿਆਰ, ਬਿਲਕੁਲ ਗੇਟ ਫਿੱਟ ਆ। ਆਜੋ। ਆਹ ਚੀਜ਼ ਸਾਡੀ ਰਹਿ ਗਈ ਖਿਲਾਰਾ ਇਕੱਠਾ ਕਰਨ ਵਾਲਾ, ਜਿਹੜਾ ਕਿ ਇੱਧਰ ਕੰਮ ਚੱਲੀ ਜਾਂਦਾ। ਇੱਧਰ ਇੱਕ ਤਾਂ ਬਣਾਤਾ ਸਟੋਰ, ਇੱਕ ਬਣਾਤਾ ਗੱਡੀ ਖੜ੍ਹਨ ਵਾਸਤੇ ਗਰਾਜ। ਆਹ ਗੱਡੀ ਖੜ੍ਹਨੀ ਕਰਨੀ ਇੱਥੇ। ਇਸ ਜਗ੍ਹਾ ਨੂੰ ਅਸੀਂ ਓਪਨ ਤਾਂ ਛੱਡਿਆ ਵੀ ਉੱਥੋਂ ਖੜ੍ਹ ਕੇ ਆਪਾਂ ਨੂੰ ਸਾਰੀ ਇੱਥੇ ਗਧੋਲੀ ਬਣਨੀ ਹੈ ਤੇ ਗਧੋਲੀ ਦੀ ਜਗ੍ਹਾ ਖਰਾਬ ਨਾ ਹੋਵੇ। ਆਹ ਚੀਜ਼ ਪੁਰਾਣੀ ਕੰਧ ਰਹਿ ਗਈ। ਆਹ ਬਣ ਗਈ ਆਪਣੀ ਕਿਚਨ, ਆਹ ਬਣ ਗਿਆ ਆਪਣਾ ਮਾਨਸੀ ਦਾ ਲੌਬੀ ਵਾਲਾ ਸਿਸਟਮ। ਇਹ ਤੇ ਇੱਕ ਨਿੱਕਾ ਜਿਹਾ ਡਿਜ਼ਾਈਨ ਬਣਨ ਰਹਿ ਗਿਆ, ਉਹ ਬਣਾਉਣਾ। ਆਜੋ ਜੀ ਅੱਗੇ। ਆਹ ਸਾਰੇ ਨਿਗਾਹ ਮਰਾ ਦਿਓ। ਆਜੋ, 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 ਆਜੋ।
ਬਾਥਰੂਮ
ਕੋਠੀ ਦੀ ਐਂਟਰੀ ਆ ਨਾ, ਬਹੁਤ ਸੋਹਣੀ ਆ। ਥੱਲੇ ਨਿਗਾਹ ਮਾਰੋ। ਟਾਈਲਾਂ ਵਗੈਰਾ ਲੱਗੇ ਹੋਏ ਸਾਰੇ, ਸਾਰੇ ਨਿਗਾਹ ਮਾਰੋ। ਟਾਇਲ ਲੱਗ ਗਈ ਆ ਥੱਲੇ ਸਾਰੀ A ਤੋਂ Z, ਤਾਂ ਛੱਤ ਤੇ ਨਿਗਾਹ ਮਾਰੋ।
ਲਾ ਦਈ।
ਪੀਓਪੀ ਹੋ ਗਈ ਆ, ਲਾਈਟਾਂ ਫਿੱਟ ਹੋ ਗਈਆਂ, ਗ੍ਰੇਨਾਈਟ ਲੱਗ ਗਿਆ ਪੌੜੀਆਂ ਤੇ ਸਾਰੀਆਂ। ਗ੍ਰੇਨਾਈਟ ਲੱਗਿਆ ਹੋਇਆ ਸਾਰੇ, ਸਾਫ ਸਫਾਈ ਦਾ ਕੰਮ ਥੋੜ੍ਹਾ ਜਿਹਾ ਰਹਿੰਦਾ ਆ। ਸਾਰੀ ਨਿਗਾਹ ਤਾਂ ਤੱਕ ਮਾਰ। ਉੱਥੇ ਲਾਈਟ ਦੀ ਫਿਟਿੰਗ ਇਹਨਾਂ ਨੇ ਮਾਲਕਾਂ ਨੇ ਆਪਣੀ ਮਰਜ਼ੀ ਨਾਲ ਬਾਅਦ ਚ ਕਰਵਾਈ ਹੈ। ਕਹਿੰਦੇ ਵੀ ਅਸੀਂ ਇੱਥੇ ਵੱਖਰਾ ਜਿਹਾ ਇੱਕ ਲਾਈਟ ਵਾਲਾ ਮਾਹੌਲ ਬਣਾਉਣਾ। ਆ ਜਾਓ, ਅੱਗੇ ਆ ਜਾਓ। ਆਪਣਾ ਰਸੋਈ ਦੇ ਵਿੱਚ ਇਹਦੀ ਫਿਟਿੰਗ ਇੱਥੋਂ ਲਗਾਈ ਅਸੀਂ। ਆਹ ਰਸੋਈ, ਇਹ ਰਸੋਈ ਦੇ ਵਿੱਚ ਆ ਜਾਓ, ਗਾਹਾਂ ਆ ਜਾਓ। ਆਹ ਆਪਣਾ ਛੋਟਾ ਬੈੱਡਰੂਮ ਇਹ ਆਏ ਗਏ ਵਾਸਤੇ। ਉਦੋਂ ਬਾਅਦ ਆ ਜਾਓ ਵੱਡਾ ਮਾਸਟਰ ਬੈੱਡਰੂਮ, ਇਹਦੇ ਲਾਈਟਾਂ ਵਗੈਰਾ ਚੈੱਕ ਕਰੋ। ਇੱਧਰ ਆ ਜਾਓ। ਆਹ ਡਰੈਸਰ ਆ, ਆਹ ਬਾਥਰੂਮ, ਇਹਦੇ ਵਿੱਚ ਸਾਫ ਸਫਾਈ ਦਾ ਕੰਮ ਰਹਿ ਗਿਆ। ਤੇ ਬੈਕ ਸਾਈਡ ਤੇ ਜਾਲ ਦਿਖਾ ਦਿਓ, ਆਹ ਜਾਲ। ਆਜੋ ਬਾਬਾ।
ਆ ਗਏ ਜੀ।
ਇੱਧਰ ਆ ਜਾਓ। ਆਹ ਹੈਗੀ ਲੌਬੀ ਦਾ ਨਜ਼ਾਰਾ, ਕਹਿਣ ਦਾ ਮਤਲਬ ਫੁੱਲ ਕੁਆਲਿਟੀ ਦੇ ਵਿੱਚ ਜਿਹੜਾ ਕੰਮ ਹੋਇਆ ਲੌਬੀ ਦਾ। ਉਸ ਤੋਂ ਬਾਅਦ ਇੱਧਰ ਆ ਜਾਓ। ਆਹ ਫੇਰ ਦੂਜੇ ਨੰਬਰ ਵਾਲਾ ਬੈੱਡਰੂਮ, ਇਹਦੇ ਵਿੱਚ ਵੀ ਲਾਈਟਾਂ ਲਾ ਕੇ। ਉਸ ਤੋਂ ਬਾਅਦ ਆ ਗਿਆ ਸਟੋਰ ਆ। ਇਹ ਕੋਠੀ ਦਾ ਸਾਰੇ ਦਾ ਸਟੋਰ ਹੈ, ਇਹਦੇ ਵਿੱਚ ਹਨੇਰਾ ਪੈਂਦਾ, ਇੱਕ ਰੋਸ਼ਨਦਾਨ ਦੀ ਕਮੀ ਆ, ਉਹ ਪੂਰੀ ਕਰਾਂਗੇ। ਵੈਂਟੀਲੇਸ਼ਨ ਵਾਸਤੇ ਵਿੰਡੋ ਕੱਢਤੀ ਇੱਧਰ ਆਪਾਂ। ਤੇ ਇੱਥੋਂ ਦਾ ਜਿੰਨਾ ਕੰਮ ਆ ਹੈਵਨ ਦੇ ਵਿੱਚ ਹੋਇਆ ਹੋਇਆ, ਬ੍ਰਾਂਡ ਦੇ ਵਿੱਚ ਕੰਮ ਹੋਇਆ ਸਾਰਾ, ਆ ਤਿਆਰ ਆ ਸਾਰਾ। ਤੇ ਇੱਕ ਵੱਖਰਾ ਜਿਹਾ ਚੀਜ਼ ਇਹ ਕਰਨ ਲੱਗੇ ਸੀਗੇ ਇੱਥੇ ਵੀ ਆਹ ਬਾਥਰੂਮ ਦੇ ਨਾਲ ਦੇੜ ਭੰਨ ਕਰਕੇ ਤੇ ਵਿੱਚ ਰਲਾਉਣ ਲੱਗੇ। ਇੱਕ ਦੀ ਨਿਗਾਹ ਮਰਾ ਦੇ ਮੋਟੀ ਮੋਟੀ, ਚਾਰ ਚੁਫੇਰੇ ਨਿਗਾਹ ਮਰਾ ਦੇ। ਆ ਜਾ ਬਸ, ਆ ਬਾਥਰੂਮ, ਇੱਧਰ ਨਿਗਾਹ ਮਰਾ ਦੇ ਬਾਹਰ। ਰੈੱਡ ਮਟੀਰੀਅਲ ਦੇ ਵਿੱਚ ਸੋਹਣਾ ਕੰਮ ਕਰਾਉਣਾ ਦਾ ਠੇਕੇਦਾਰ ਅਵਤਾਰ ਸਿੰਘ। ਨਵੇਂ ਕੰਮ ਨੂੰ ਨਵੇਂ ਬਣਾਉਂਦੇ ਆ, ਪੁਰਾਣੇ ਕੰਮ ਨੂੰ ਵੀ ਨਵਾਂ ਬਣਾ ਦਿੰਦੇ ਆ, ਸੋਹਣਾ ਕੰਮ ਵੀ ਕਰਦੇ ਆ। ਕੁਆਲਿਟੀਆਂ ਸਾਡੇ ਕੰਮ 'ਚ ਹੋ ਸਕਦਾ ਕੋਰਾਂ ਵਿੰਗੀਆਂ ਟੇਢੀਆਂ ਹੋਣ, ਪਰ ਚਿੱਤੋਂ ਸਾਫ਼ ਹੋ ਕੇ ਕੰਮ ਕਰਦੇ ਹਾਂ। ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਨਾਲ ਜੁੜੇ ਰਹੀਏ। ਧੰਨਵਾਦ, ਸ਼ੁਕਰੀਆ।